ਹਾਂਜੀ ਸਰ ਕਮਰサー ਡਿਸਟ੍ਰਿਕਟ ਦੇ ਜਿਹੜੇ ਬਾਰਡਰ ਤੇ ਸਾਡੇ ਪਿੰਡ ਨੇ ਸਪੈਸ਼ਲੀ ਰਾਵੀ ਦੇ ਕੰਢੇ ਉੱਥੇ ਕਾਫੀ ਫਲੱਡਸ ਨਾਲ ਨੁਕਸਾਨ ਹੋਇਆ ਪਰਮਾਤਮਾ ਦੇ ਅਰਦਾਸ ਕਰਦੇ ਆਂ ਕਿ ਸਾਰਿਆਂ ਦੀ ਸੇਹਤ ਯਾਬੀ ਰਹੇ ਔਰ ਸਾਰੇ ਪਰਿਵਾਰਾਂ ਨੂੰ ਬਲ ਬਖਸ਼ਣ ਕਿ ਉਹ ਆਪਣਾ ਆਪ ਨੂੰ ਸੰਭਾਲ ਸਕਣ ਪਰਿਵਾਰਾਂ ਨੂੰ ਸੰਭਾਲ ਸਕਣ ਪੰਜਾਬ ਗਵਰਨਮੈਂਟ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਵੱਲੋਂ ਰਾਹਤ ਦੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ ਉਹਦੇ ਚ ਬਹੁਤ ਤਿਲ ਫੁੱਲ ਪੇਟਾ ਜਿਹੜੀ ਹੈ ਕਮਿਸ਼ਨਰ ਪੁਲਿਸ ਅਮਰਸਰ ਦੇ ਸਪੈਸ਼ਲੀ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫਿਸਰਸ ਇਹਨਾਂ ਵੱਲੋਂ ਡ్రਾਈ ਰਾਸ਼ਨ ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ ਜਿਵੇਂ ਬਿਸਕਟ ਨੇ ਰਸਕ ਨੇ ਬ੍ਰੈਡ ਨੇ ਪਾਣੀ ਹੈ ਔਰ ਇਹਦੇ ਦੋ ਕੈਂਟਰ ਜਿਹੜੇ ਆ ਅਚਾਰ ਹੈ ਮਰਬੇ ਕਾਫੀ ਚੀਜ਼ਾਂ ਹੈ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ ਉਹ ਬੜੇ ਸੂਜ ਬੋਈ ਨਾ ਇਕੱਠੀਆਂ ਕੀਤੀਆਂ ਗਈਆਂ ਮੈਡੀਸਿਨਸ ਵੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਕੱਚਾ ਆਛਾ ਔਰ ਜਿਹੜੀਆਂ ਆਟੋ ਮਾਸ ਮੋਸਕੀਟੋ ਰੈਪੈਲੈਂਟ ਜੋ-ਜੋ ਚੀਜ਼ਾਂ ਦੀ ਮਾਚਸ ਕੈਂਡਲਸ ਇਹ ਸਾਰੀਆਂ ਚੀਜ਼ਾਂ ਜੋ ਲੋਕਾਂ ਦੇ ਕੰਮ ਆ ਸਕਦੀਆਂ ਤੇ ਉਹਨਾਂ ਤੱਕ ਪਹੁੰਚਾਈਆਂ ਜਾ ਸਕਦੀਆਂ ਚਾਹੇ 에ਅਰ ਡਰਾਪਿੰਗ ਹੋਵੇ ਚਾਹੇ ਕਿਸੇ ਨਾਲ ਔਰ ਉਹ ਇਕੱਠਾ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ ਔਰ ਇਹਦੇ ਚ ਮੈਂ ਸਾਰੇ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਨਾ ਜੇ ਤੇ ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਮੈਡਮ ਅਮਨਦੀਪ ਸਾਡੇ ਏਡੀਸੀਪੀ ਟ੍ਰੈਫਿਕ ਰਿਸ਼ਭ ਪੋਲਾ ਜੀ ਔਰ ਸਾਰਾ ਟ੍ਰੈਫਿਕ ਸਟਾਫ ਤੇ ਆਫੀਸਰਸ ਔਰ ਸਾਡੀਆਂ ਸਪਾਸ ਸਰਵਿਸ ਸੰਸਥਾ ਮੇ ਜਿਹੜੇ ਸਾਡੇ ਮੋਤਪੁਰ ਨੇ ਉਹਨਾਂ ਨੇ ਵੀ ਇਹ ਚ ਯੋਗਦਾਨ ਪਾਇਆ ਸੋ ਇਹ ਇੱਕ ਜਿਹੜਾ ਰੀਲੀਫ ਮੇਜਰ ਹੈ ਇਹ ਪਹਿਲ ਕਦਮੀ ਹੈ ਪਹਿਲੀ ਇਸ ਤੋਂ ਇਲਾਵਾ ਵੀ ਅਸੀਂ ਅਰਦਾਸ ਤੋਂ ਇਲਾਵਾ ਉਹਨਾਂ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਆ ਅੱਗੇ ਵੀ ਕਰਦੇ ਰਹਿਣਗੇ